ਪ੍ਰਿੰਸ ਐਂਡਰਿਊ ਐਪਸਟੀਨ ਮਾਮਲਾ, ਟ੍ਰੇਡ ਦੂਤ ਵਜੋਂ ਗੁਪਤ ਜਾਣਕਾਰੀ ਸਾਂਝੀ ਕਰਨ ਦੇ ਦਾਅਵੇ ਕੀਤੇ ਗਏ ਨੇ। ਅਮਰੀਕਾ ਵਿੱਚ ਜਾਰੀ ਹੋਈਆਂ ਤਾਜ਼ਾ ਅਦਾਲਤੀ ਫਾਈਲਾਂ ਨੇ ਬ੍ਰਿਟੇਨ ਦੀ ਸ਼ਾਹੀ ਪਰਿਵਾਰ ਨਾਲ ਜੁੜੇ ਇੱਕ ਪੁਰਾਣੇ ਵਿਵਾਦ ਨੂੰ ਮੁੜ ਚਰਚਾ ਵਿੱਚ ਲਿਆ ਦਿੱਤਾ ਹੈ। ਦਸਤਾਵੇਜ਼ਾਂ ਮੁਤਾਬਕ ਪ੍ਰਿੰਸ ਐਂਡਰੂ ਨੇ 2010 ਅਤੇ 2011 ਦੌਰਾਨ ਬ੍ਰਿਟੇਨ ਦੇ ਸਰਕਾਰੀ ਟ੍ਰੇਡ ਦੂਤ ਵਜੋਂ ਸੇਵਾ ਨਿਭਾਉਂਦੇ ਹੋਏ ਅਮਰੀਕੀ ਫਾਈਨੈਂਸਰ ਜੈਫਰੀ ਐਪਸਟੀਨ ਨਾਲ ਆਪਣੀ ਸਰਕਾਰੀ ਡਿਊਟੀ ਨਾਲ ਸੰਬੰਧਿਤ ਸੰਵੇਦਨਸ਼ੀਲ ਜਾਣਕਾਰੀ ਸਾਂਝੀ ਕੀਤੀ ਹੈ। ਇਹ ਖੁਲਾਸੇ ਉਸ ਸਮੇਂ ਨਾਲ ਜੁੜੇ ਹੋਏ ਨੇ ਜਦੋਂ ਐਪਸਟੀਨ ਪਹਿਲਾਂ ਹੀ ਇੱਕ ਦੋਸ਼ੀ ਜਿਨਸੀ ਅਪਰਾਧੀ ਦੇ ਤੌਰ ਤੇ ਜਾਣਿਆ ਜਾਂਦਾ ਸੀ। ਫਾਈਲਾਂ ਅਨੁਸਾਰ ਐਂਡਰੂ ਨੇ ਸਿੰਗਾਪੁਰ, ਹਾਂਗਕਾਂਗ, ਵੀਅਤਨਾਮ ਅਤੇ ਚੀਨ ਦੇ ਸ਼ੈਨਜ਼ੈਨ ਸ਼ਹਿਰ ਨਾਲ ਜੁੜੇ ਸਰਕਾਰੀ ਦੌਰਿਆਂ ਬਾਰੇ ਜਾਣਕਾਰੀ ਐਪਸਟੀਨ ਤੱਕ ਪਹੁੰਚਾਈ ਹੈ। ਇਹ ਸਾਰੇ ਦੌਰੇ ਉਸ ਦੀ ਟ੍ਰੇਡ ਦੂਤ ਵਜੋਂ ਜ਼ਿੰਮੇਵਾਰੀ ਦਾ ਹਿੱਸਾ ਨੇ, ਜਿਨ੍ਹਾਂ ਦਾ ਮਕਸਦ ਬ੍ਰਿਟੇਨ ਲਈ ਵਿਦੇਸ਼ੀ ਨਿਵੇਸ਼ ਅਤੇ ਵਪਾਰਕ ਮੌਕੇ ਖੋਜਣਾ ਸੀ। 7 ਅਕਤੂਬਰ 2010 ਦੀ ਇੱਕ ਈਮੇਲ ਵਿੱਚ ਆਉਣ ਵਾਲੇ ਦੌਰਿਆਂ ਦੀ ਜਾਣਕਾਰੀ ਐਪਸਟੀਨ ਨੂੰ ਭੇਜੇ ਜਾਣ ਦਾ ਜ਼ਿਕਰ ਮਿਲਦਾ ਹੈ। ਇਸ ਤੋਂ ਇਲਾਵਾ 30 ਨਵੰਬਰ 2010 ਨੂੰ ਐਂਡਰੂ ਨੇ ਆਪਣੇ ਤਤਕਾਲੀ ਸਹਾਇਕ ਵੱਲੋਂ ਭੇਜੀਆਂ ਗਈਆਂ ਸਰਕਾਰੀ ਰਿਪੋਰਟਾਂ ਐਪਸਟੀਨ ਨੂੰ ਫਾਰਵਰਡ ਕਰ ਦਿੱਤਾ ਹੈ ਅਤੇ ਦਸਤਾਵੇਜ਼ਾਂ ਵਿੱਚ ਦਰਸਾਉਂਦੇ ਹੋਏ ਇਹ ਕਿਹਾ ਹੈ ਕਿ ਈਮੇਲਾਂ ਉਹਨਾਂ ਨੂੰ ਮਿਲਣ ਤੋਂ ਕੁਝ ਮਿੰਟ ਅੰਦਰ ਹੀ ਅੱਗੇ ਭੇਜ ਦਿੱਤੀਆਂ ਗਈਆਂ ਨੇ। ਇਸ ਕਾਰਵਾਈ ਨੇ ਸਰਕਾਰੀ ਜਾਣਕਾਰੀ ਦੀ ਗੋਪਨੀਯਤਾ ਨੂੰ ਲੈ ਕੇ ਗੰਭੀਰ ਸਵਾਲ ਖੜ੍ਹੇ ਕਰ ਦਿੱਤੇ ਨੇ। ਫਾਈਲਾਂ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਕ੍ਰਿਸਮਸ ਈਵ 2010 ਨੂੰ ਐਂਡਰੂ ਨੇ ਅਫਗਾਨਿਸਤਾਨ ਦੇ ਹੇਲਮੰਦ ਸੂਬੇ ਵਿੱਚ ਚੱਲ ਰਹੇ ਪੁਨਰ ਨਿਰਮਾਣ ਪ੍ਰੋਜੈਕਟਾਂ ਨਾਲ ਜੁੜੀ ਇੱਕ ਗੁਪਤ ਬਰੀਫਿੰਗ ਵੀ ਐਪਸਟੀਨ ਨਾਲ ਸਾਂਝੀ ਕੀਤੀ ਹੈ ਤੇ ਇਹ ਪ੍ਰੋਜੈਕਟ ਉਸ ਸਮੇਂ ਬ੍ਰਿਟਿਸ਼ ਫੌਜ ਦੀ ਨਿਗਰਾਨੀ ਹੇਠ ਅਤੇ ਯੂਕੇ ਸਰਕਾਰ ਦੀ ਵਿੱਤੀ ਸਹਾਇਤਾ ਨਾਲ ਚੱਲ ਰਿਹਾ ਸੀ, ਜਿਸ ਕਾਰਨ ਇਸ ਜਾਣਕਾਰੀ ਦੀ ਸੰਵੇਦਨਸ਼ੀਲਤਾ ਹੋਰ ਵੀ ਵੱਧ ਜਾਂਦੀ ਹੈ। ਹਾਲਾਂਕਿ ਦਸਤਾਵੇਜ਼ਾਂ ਵਿੱਚ ਨਾਮ ਆਉਣਾ ਆਪਣੇ ਆਪ ਵਿੱਚ ਕਿਸੇ ਤਰ੍ਹਾਂ ਦੀ ਦੋਸ਼ ਸਾਬਿਤ ਨਹੀਂ ਮੰਨਿਆ ਜਾਂਦਾ। ਉਸ ਸਮੇਂ ਦੇ ਬ੍ਰਿਟੇਨ ਦੇ ਕਾਰੋਬਾਰ ਮੰਤਰੀ ਸਰ ਵਿਸ ਕੇਬਲ ਨੇ ਵੀ ਇਹ ਕਿਹਾ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਕਿਸੇ ਜਾਣਕਾਰੀ ਸਾਂਝੀ ਹੋਣ ਦੀ ਕੋਈ ਜਾਣਕਾਰੀ ਨਹੀਂ ਸੀ। ਸਰਕਾਰੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਟ੍ਰੇਡ ਦੂਤਾਂ ਉੱਤੇ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਸੰਵੇਦਨਸ਼ੀਲ ਵਪਾਰਕ ਅਤੇ ਰਾਜਨੀਤਿਕ ਜਾਣਕਾਰੀ ਦੀ ਗੋਪਨੀਯਤਾ ਬਣਾਈ ਰੱਖਣ ਅਤੇ ਇਹ ਜ਼ਿੰਮੇਵਾਰੀ ਅਹੁਦਾ ਛੱਡਣ ਤੋਂ ਬਾਅਦ ਵੀ ਲਾਗੂ ਰਹਿੰਦੀ ਹੈ। ਪ੍ਰਿੰਸ ਐਂਡਰੂ ਨੇ ਸਦਾ ਹੀ ਕਿਸੇ ਵੀ ਤਰ੍ਹਾਂ ਦੀ ਗਲਤ ਕਰਤੂਤ ਤੋਂ ਇਨਕਾਰ ਕੀਤਾ ਹੈ। ਹਾਲੀਆ ਸਾਲਾਂ ਵਿੱਚ ਉਹਨਾਂ ਤੋਂ ਸ਼ਾਹੀ ਖਿਤਾਬ ਵਾਪਸ ਲਏ ਗਏ ਨੇ ਅਤੇ ਉਹ ਸਰਕਾਰੀ ਜ਼ਿੰਮੇਵਾਰੀਆਂ ਤੋਂ ਪੂਰੀ ਤਰ੍ਹਾਂ ਦੂਰ ਨੇ। ਮੌਜੂਦਾ ਸਮੇਂ ਉਹ ਸਾਰਵਜਨਿਕ ਜੀਵਨ ਤੋਂ ਕਾਫੀ ਹੱਦ ਤੱਕ ਅਲੱਗ ਰਹਿ ਰਹੇ ਨੇ।